ਦੇ ਲੋਕ ਇਹਦਾ ਜਵਾਬ ਮੰਗ ਰਹੇ ਨੇ। ਮੁੱਖ ਮੰਤਰੀ ਸਾਹਿਬ, ਜਾਗੋ, ਜਵਾਬ ਦਿਓ, ਨਹੀਂ ਆਪਣਾ ਹੱਥ ਖੜਾ ਕਰ ਦਿਓ ਜੋ ਹੋਊਗਾ, ਕਿਉਂਕਿ ਇਹ ਜਿਹੜਾ ਪੰਜਾਬ ਹੈ ਗੈਂਗਲੈਂਡ ਬਣ ਚੁੱਕਿਆ ਹੈ, ਨਸ਼ੇ ਦਾ ਹੱਬ ਬਣ ਚੁੱਕਿਆ ਹੈ। ਸੋ ਇਹਨੂੰ ਹ- ਨੱਥ ਪਾਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ ਲੜਨਾ ਪੈਣਾ ਹੈ। ਸੋ ਮੈਂ ਇੰਨਾ ਕਹਿੰਦਾ ਹੋਇਆ ਮੈਂ ਆਪਣੇ ਵੱਲੋਂ ਵਿਸ਼ਵਾਸ ਦਿਵਾਉਂਦਾ, ਉਦੋਂ ਵੀ ਦਵਾਇਆ ਸੀ, ਅੱਧੀ ਰਾਤ ਮਾਨਸਾ ਸ਼ਹਿਰ ਮੈਨੂੰ ਹਾਕ ਮਾਰ ਲੇ, ਮੈਂ ਆਪ ਆਪਣੀ ਟੀਮ ਆਪਣੇ ਨਿੱਜੀ ਅਸਲੇ ਸਮੇਤ ਰਾਤ ਨੂੰ ਪਹਿਰਾ ਦੇਊਂਗਾ ਤੁਹਾਡੇ ਵਿੱਚ ਖੜ ਕੇ। ਬਹੁਤ ਬਹੁਤ ਧੰਨਵਾਦ ਜੀ।
ਹੁਣ ਮੈਂ ਬੇਨਤੀ ਕਰਦਾ ਵਿੱਕੀ ਜੀ ਨੂੰ ਨੰਗਲ ਕਲਾਂ ਨੰਗਲ ਖੁਰਦ ਕਿ ਉਹ ਦੋ ਮਿੰਟ।
ਪਰਮ ਸਤਿਕਾਰਯੋਗ ਵਪਾਰ ਮੰਡਲ ਦੇ ਸੱਦੇ ਤੇ ਔਰ ਸੰਯੁਕਤ ਕਿਸਾਨ ਮੋਰਚੇ ਦੇ ਲੀਡਰ ਸਾਹਿਬਾਨ, ਸਮੁੱਚੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ, ਅੱਜ ਰੋਸ ਮੁਜ਼ਾਹਰੇ ਦੇ ਵਿੱਚ ਸਾਰੇ ਆਪਾਂ ਇਕੱਠੇ ਹੋਏ ਆ। ਜਿਹੜਾ ਆਪਣਾ ਪਹਿਲੇ ਦਿਨ ਦਾ ਸ਼ਹਿਰ ਬੰਦ ਦਾ ਪ੍ਰੋਗਰਾਮ ਸੀ, ਉਹ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਹਾਈਲਾਈਟ ਹੋਇਆ, ਜਿਹਦੇ ਕਰਕੇ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਐਕਸ਼ਨ ਚ ਆਉਣਾ ਪਿਆ, ਪੁਲਿਸ ਨੂੰ ਵੀ ਐਕਸ਼ਨ ਚ ਆਉਣਾ ਪਿਆ ਔਰ ਉਹਨਾਂ ਨੂੰ ਵੀ ਲੱਗਿਆ ਕਿ ਕਿਸੇ ਤਰੀਕੇ ਦੇ ਨਾਲ ਕਿਤੋਂ ਫੜ ਕੇ ਲਿਆਓ, ਕੁਛ ਕਰੋ, ਲੇਕਿਨ ਸ਼ਹਿਰ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰੋ। ਦੇਖੋ, ਜਿਹੜਾ ਵੀ ਉਹਨਾਂ ਨੇ ਇਹ ਦੋ ਬੰਦੇ ਫੜ ਕੇ ਇਹ ਪੁਲਿਸ ਨੇ ਮਾਰਕਾ ਮਾਰਿਆ, ਉਹ ਸਾਰੇ ਹੀ ਸ਼ੱਕ ਦੇ ਘੇਰੇ 'ਚ ਹੈ। ਜਿੱਥੇ ਇਹ ਵੀ ਜਾਂਚ ਦਾ ਵਿਸ਼ਾ ਬਣਦਾ ਹੈ ਕਿ ਕਿੱਥੋਂ ਬੰਦੇ ਲਿਆਏ ਤੇ ਕੀ ਉਹਨਾਂ ਦੇ ਸਬੰਧ ਸੀ। ਲੇਕਿਨ ਮੇਰਾ ਕਹਿਣ ਦਾ ਮਤਲਬ ਕਿ ਜੇ ਸਾਰਿਆਂ ਨੇ ਆਵਾਜ਼ ਉਠਾਈ, ਆਪਣੇ 'ਚ ਪ੍ਰਧਾਨ ਜੀ ਆਏ, ਅੱਜ ਸਾਡੇ ਮੈਂਬਰ ਪਾਰਲੀਮੈਂਟ ਗਾਂਧੀ ਜੀ ਆਏ ਨੇ, ਤਾਂ ਇਹਨਾਂ ਦੇ ਆਉਣ ਨਾਲ ਔਰ ਗੱਲ ਚੱਕਣ ਦੇ ਨਾਲ ਇੱਕ ਸਰਕਾਰ ਨੂੰ ਭਾਜੜ ਪੈਂਦੀ ਹੈ, ਪ੍ਰਸ਼ਾਸਨ ਨੂੰ ਭਾਜੜ ਪੈਂਦੀ ਹੈ ਔਰ ਕਿਤੇ ਨਾ ਕਿਤੇ ਉਸ ਗੱਲ ਦਾ ਜਿਹੜੀ ਮੰਗ ਨੂੰ ਆਪਾਂ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹਾਂ, ਉਹਦਾ ਵਜਨ ਵੱਧ ਜਾਂਦਾ ਹੈ ਔਰ ਜਦੋਂ ਵਜਨ ਵੱਧਦਾ ਹੈ ਤਾਂ ਨੇਚਰਲੀ ਇਹ ਪ੍ਰਭਾਵ ਪੈਂਦਾ ਹੈ ਪ੍ਰਸ਼ਾਸਨ ਦੇ ਉੱਤੇ ਕਿ ਇਹੋ ਜਿਹੀ ਵਾਰਦਾਤ ਜਿਹੜੀ ਹੈਗੀ ਹੈ ਮੁੜ ਕੇ ਨਾ ਹੋਵੇ। ਔਰ ਸਾਰੇ ਜਿੱਥੇ ਆਪਾਂ ਪਹਿਲਾਂ ਮੰਗ ਕੀਤੀ ਕਿ ਸਾਰੇ ਐਂਟਰੀ ਪੁਆਇੰਟਾਂ ਤੇ ਜਿਹੜੇ ਆਪਣੇ ਸ਼ਹਿਰ ਨੂੰ ਆਉਂਦੇ ਆ ਉੱਥੇ ਨਾਕੇ ਲੱਗਣ, ਮੁਲਾਜ਼ਮ ਖੜਨ, ਤਾਂ ਕਿ ਕੋਈ ਵੀ ਬੰਦਾ ਸ਼ਰਾਰਤੀ ਅਨਸਰ ਜਿਹੜਾ ਕਿ ਇਹੋ ਜਿਹੀ ਪਲਾਨਿੰਗ ਦੁਬਾਰੇ ਕਰਦਾ ਉਹ ਉਹ ਇਹ ਸੋਚ ਕੇ ਆਵੇ ਕਿ ਥਾਂ ਥਾਂ ਪੁਲਿਸ ਖੜੀ ਹੈ, ਮੈਨੂੰ ਫੜ ਲਿੱਤਾ ਜਾਵੇਗਾ। ਔਰ ਤਾਂ ਕਿ ਆਪਾਂ ਇਹ ਬੁਰੇ ਸਮੇਂ ਦੇ ਵਿੱਚੋਂ ਇੱਕ ਵਾਰੀ ਨਿਕਲਣਾ, ਔਰ ਜਦੋਂ ਕੋਈ ਡੰਡੇ ਵਾਲਾ ਸਰਕਾਰ ਬਣੂਗੀ, ਜਿਹਦਾ ਡਰ ਹੋਊਗਾ, ਤਾਂ ਆਪਣੇ ਆਪ ਜਿਹੜਾ ਹੈਗਾ ਸਾਰਿਆਂ ਤੇ ਕੰਟਰੋਲ ਹੋ ਜਾਊਗਾ। ਮੇਰਾ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣ ਦਾ ਮਤਲਬ ਇਹ ਹੈ ਕਿ ਸਾਰੇ ਚਾਹੇ ਜਦੋਂ ਵੀ ਕੋਈ ਕਾਲ ਆਪਣੀ ਕਮੇਟੀ ਦੀ ਆਉਂਦੀ ਹੈ, ਵਪਾਰ ਮੰਡਲ ਦੀ ਆਉਂਦੀ ਹੈ, ਤਾਂ ਮੇਰਾ ਵੀਰ ਸਾਰੇ ਜਾਣੇ ਆਪਾਂ ਸਾਰੇ ਕੋਸ਼ਿਸ਼ ਕਰਿਆ ਕਰੋ ਕਿ ਟਾਈਮ ਕੱਢੀਏ, ਤਾਂ ਕਿ ਆਪਾਂ ਸਮੇਂ-ਸਮੇਂ ਆਵਾਜ਼ ਬੁਲੰਦ ਕਰਦੇ ਰਹੀਏ ਔਰ ਆਪਾਂ ਆਪਣੇ ਸ਼ਹਿਰ ਨੂੰ ਜਾਂ ਆਪਣੇ ਇਲਾਕੇ ਨੂੰ ਬਚਾ ਸਕੀਏ। ਧੰਨਵਾਦ।
ਮੈਂਬਰ ਪਾਰਲੀਮੈਂਟ ਧਰਮਵੀਰ ਗਾਂਧੀ ਜੀ ਨੂੰ ਕਾਫੀ ਲੰਬੇ ਸਮੇਂ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ ਤੇ ਇਹਨਾਂ ਕੋਲ ਮੈਂ ਦੋ ਹੀ ਗੱਲਾਂ ਰੱਖਣੀਆਂ ਚਾਹੁੰਦਾ ਕਮੇਟੀ ਵੱਲੋਂ। ਇੱਕ ਤਾਂ ਇਹ ਸੀਗਾ ਵੀ ਇੱਥੋਂ ਦੇ ਇੱਥੇ ਵੀ ਕੋਈ ਵਾਰਦਾਤ ਹੁੰਦੀ ਹੈ, ਚਾਹੇ ਉਹ ਇਸ ਤਰ੍ਹਾਂ ਦੀ ਗੋਲੀ ਚੱਲਣ ਦੀ ਹੋਵੇ ਤੇ ਚਾਹੇ ਲੁੱਟ ਖੋਹ ਦੀ ਹੋਵੇ ਤੇ ਚਾਹੇ ਨਸ਼ੇ ਵਾਲੀ ਵੀ, ਉੱਥੋਂ ਦੇ ਐਸਐਸਪੀ ਤੇ ਐਸਐਚਓ ਜ਼ਿੰਮੇਵਾਰ ਹੋਣ। ਇਹਨਾਂ ਦੀ ਕੋਈ ਮਤਲਬ ਜ਼ਿੰਮੇਵਾਰੀ ਫਿਕਸ ਜਿੰਨਾ ਚਿਰ ਨਹੀਂ ਹੁੰਦੀ ਓਨਾ ਚਿਰ। ਦੂਜਾ ਸੀ ਵੀ ਅਮਨ ਕਾਨੂੰਨ ਦੀ ਜਿਹੜੀ ਹਾਲਤ ਆ, ਜਿਸ ਕਿਸਮ ਦਾ ਇਹਨਾਂ ਨੇ ਮੁਕਾਬਲਾ ਦਿਖਾਇਆ ਉਹ ਫਾਲਸ ਕਿਸਮ ਦਾ, ਉਹਨਾਂ ਦੇ ਪਿੱਛੇ ਮਕਸਦ ਕੀ ਸੀ ਉਹ ਸਾਫ਼ ਨਹੀਂ ਕਰ ਰਹੇ। ਸੋ ਮੈਂ ਬੇਨਤੀ ਕਰਦਾ, ਅਗਲਾ ਪ੍ਰੋਗਰਾਮ ਵੀ ਜਿਹੜਾ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਜੇ ਨਾ ਚਾਰ ਦਿਨਾਂ ਦੇ ਵਿੱਚ ਜਿਹੜਾ ਮੀਟਿੰਗ ਦੇ ਵਿੱਚ ਡਿਸਾਈਡ ਹੋਇਆ ਸੀ ਵੀ ਜੇ ਨਾ ਚਾਰ ਪੰਜ ਦਿਨਾਂ ਦੇ ਅੰਦਰ ਸਰਕਾਰ ਨੇ ਕੋਈ ਇਸ ਨਿਕੰਮੇ ਐਸਐਸਪੀ ਦੇ ਖਿਲਾਫ ਇੱਥੇ ਕੋਈ ਸਟੈਪ ਨਾ ਚੱਕਿਆ ਤਾਂ ਸ਼ਹਿਰ ਦੇ ਅੰਦਰ ਇੱਕ ਵੱਡਾ ਰੋਸ ਮਾਰਚ ਕੱਢਿਆ ਜਾਊਗਾ, ਉਹ ਅੱਠ ਤਰੀਕ ਨੂੰ ਹੋਊਗਾ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਵੀ ਉਹਦੇ ਤੇ ਵੀ ਆਪਾਂ ਹੁਣੇ ਤੋਂ ਤਿਆਰੀ ਵਿੱਢੀਏ। ਇੱਕ ਦਬਾਅ ਇਹਨਾਂ ਤੇ ਬਣਿਆ ਹੋਇਆ, ਉਹ ਦਬਾਅ ਲਗਾਤਾਰ ਜਾਰੀ ਰਹੂਗਾ ਜਨਤਾ ਦਾ ਤਾਂ ਇਨਸਾਫ ਮਿਲ ਸਕਦਾ। ਹੁਣ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਬੇਨਤੀ ਆ ਵੀ ਬਹਿ ਜਾਓ। ਪੱਤਰਕਾਰਾਂ ਨੂੰ ਬੇਨਤੀ, ਥੋੜਾ ਜਿਹਾ ਪਿੱਛੇ ਅਸੀਂ ਵੀ ਬਹਿ ਜਾਂਦੇ ਹਾਂ, ਥੋੜਾ ਜਿਹਾ ਢੰਗ ਨਾਲ ਸੁਣਿਆ ਜਾਂਦਾ। ਮੈਂ ਬੇਨਤੀ ਕਰਦਾ, ਆਹ ਦਰੀਆਂ ਵਿਛੀਆਂ ਹੋਈਆਂ ਨੇ, ਬੇਨਤੀ ਕਰਦਾ ਵੀ ਪੰਜ ਕੁ ਮਿੰਟ ਬਹਿ ਜਾਓ ਤੁਸੀਂ ਵੀ। ਮੈਂ ਬੇਨਤੀ ਕਰਦਾ ਧਰਮਵੀਰ ਗਾਂਧੀ ਜੀ ਨੂੰ ਵੀ ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ।
ਵੀ ਉਹਨਾਂ ਨੇ ਇਹ ਕੀਤਾ ਹੈ।
ਅੱਜ ਮਾਨਸਾ ਸ਼ਹਿਰ ਵਿੱਚ ਵਪਾਰ ਮੰਡਲ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਸਾਂਝੇ ਸੱਦੇ ਉੱਤੇ ਜੋ ਅੱਜ ਭਾਰੀ ਇਕੱਠ ਹੋਇਆ ਹੈ, ਜੋ ਮਾਨਸਾ ਵਿੱਚ ਕੁਝ ਦਿਨ ਪਹਿਲਾਂ ਇੱਕ ਬਹੁਤ ਹੀ ਘਿਨਾਉਣੀ ਵਾਰਦਾਤ ਹੋਈ ਹੈ, ਜੋ ਇੱਕ ਵਿਅਕਤੀ ਦੀ ਜਾਨ ਤੋਂ ਹਮਲਾ ਕੀਤਾ ਗਿਆ ਹੈਗਾ ਹੈ, ਇੱਕ ਦਹਿਸ਼ਤ ਪਾਈ ਗਈ ਹੈਗੀ ਹੈ।
ਬਸ ਠੀਕ, ਚਲੋ ਮੈਂ ਤੈਨੂੰ ਪੰਜ ਮਿੰਟ।
ਇਹ ਮਾਨਸਾ ਦੀ ਤਾਂ ਘਟਨਾ ਹੈ ਹੀ, ਬਲਕਿ ਪਿਛਲੇ ਤਿੰਨ ਚਾਰ ਸਾਲ ਤੋਂ ਜਦੋਂ ਤੋਂ ਇਹ ਸਰਕਾਰ ਹੋਂਦ ਵਿੱਚ ਆਈ ਹੈ, ਲਗਾਤਾਰ ਕਤਲਾਂ ਦਾ ਦੌਰ, ਫਿਰੌਤੀਆਂ ਦਾ ਦੌਰ, ਡਰਾਵੇ ਦਾ ਦੌਰ, ਦਹਿਸ਼ਤ ਦਾ ਦੌਰ, ਉਹ ਪਿਛਲੇ ਕਿਸੇ ਵੀ ਸਮੇਂ ਨਾਲੋਂ ਵੱਧ ਪੰਜਾਬ ਵਿੱਚ ਚੱਲ ਰਿਹਾ ਹੈਗਾ ਹੈ। ਚਾਹੇ ਸਿੱਧੂ ਮੂਸੇਵਾਲੇ ਦਾ ਕਤਲ ਹੋਵੇ, ਚਾਹੇ ਅਜੇ ਕੱਲ੍ਹ ਦੀ ਗੱਲ ਹੈਗੀ ਹੈ ਜਗਰਾਉਂ ਵਿੱਚ ਇੱਕ ਹਾਕੀ ਖਿਡਾਰੀ ਦਾ ਕਤਲ ਹੋਵੇ, ਜਾਂ ਹੋਰ ਹਰ ਹਫ਼ਤੇ ਤਿੰਨ ਚਾਰ ਅਜਿਹੇ ਹਮਲੇ ਵੱਖ-ਵੱਖ ਲੋਕਾਂ ਤੇ, ਜਿਨ੍ਹਾਂ 'ਚ ਮੌਤਾਂ ਵੀ ਹੁੰਦੀਆਂ ਨੇ, ਉਹ ਸਾਰੇ ਪੰਜਾਬ 'ਚ ਹੋ ਰਹੇ ਨੇ। ਤੇ ਉਹਨਾਂ ਨੂੰ ਨਜਿੱਠਣ ਵਾਸਤੇ ਸਰਕਾਰ ਕੋਲ ਕੋਈ ਠੋਸ ਨੀਤੀ ਨਹੀਂ ਹੈਗੀ ਹੈ। ਪ੍ਰਸ਼ਾਸਨ ਬੇਦਿਲ ਹੈਗਾ ਹੈ, ਕੋਈ ਠੋਕ ਕੇ ਫੈਸਲੇ ਨਹੀਂ ਲੈਂਦੇ, ਕਿਉਂਕਿ ਪੰਜਾਬ ਦਾ ਪ੍ਰਸ਼ਾਸਨ ਦੁਚਿੱਤੀ ਵਿੱਚ ਹੈਗਾ ਹੈ ਕਿ ਇਹਨੂੰ ਕੰਟਰੋਲ ਕੌਣ ਕਰਦਾ ਹੈਗਾ ਹੈ। ਇੱਕ ਪਾਸੇ ਰਾਘਵ ਚੱਢੇ ਵਰਗੇ, ਸੰਦੀਪ ਵਰਗੇ, ਜਾਂ ਮਨੀਸ਼ ਸਿਸੋਦੀਆ ਵਰਗੇ, ਜਾਂ ਅਰਵਿੰਦ ਕੇਜਰੀਵਾਲ ਵਰਗੇ, ਜਿਹੜੇ ਦਿੱਲੀ ਤੋਂ ਆ ਕੇ ਇੱਥੇ ਡੇਰੇ ਲਾਈ ਬੈਠੇ ਨੇ ਜਾਂ ਪਹਿਲਾਂ ਕੰਟਰੋਲ ਕਰਦੇ ਰਹੇ ਨੇ, ਜਿਹੜੀ ਅਫਸਰਸ਼ਾਹੀ ਹੈ ਉਹਨਾਂ ਦੇ ਹੁਕਮ ਸੁਣਦੀ ਹੈ, ਤੇ ਦੂਜੇ ਪਾਸੇ ਜਿਹੜਾ ਮਾੜੀ ਮੋਟੀ ਕਮਜ਼ੋਰ ਆਵਾਜ਼ ਜੋ ਪੰਜਾਬ ਦਾ ਪ੍ਰਸ਼ਾਸਨ ਹੈ, ਭਗਵੰਤ ਮਾਨ ਦਾ ਪ੍ਰਸ਼ਾਸਨ ਹੈ, ਉਹ ਵੀ ਆਪਣੀ ਸੁਰ ਲਾਉਂਦਾ ਹੈਗਾ ਹੈ। ਪਰ ਦੋਹਾਂ 'ਚ ਕੋਈ ਤਾਲਮੇਲ ਨਾ ਹੋਣ ਕਰਕੇ ਅਫਸਰਸ਼ਾਹੀ ਕਨਫਿਊਜ਼ਡ ਹੈ, ਉਹ ਪੱਤਰੀ ਹੋਈ ਹੈ ਕਿ ਕਿਹਦੀ ਗੱਲ ਮੰਨੀ ਜਾਵੇ, ਕਿਸ ਤਰ੍ਹਾਂ ਕੰਮ ਕੀਤਾ ਜਾਵੇ, ਜਿਸ ਕਰਕੇ ਪੰਜਾਬ ਦੀ ਜਿਹੜੀ ਅਮਨ ਕਾਨੂੰਨ ਦੀ ਹਾਲਤ ਹੈ ਉਹ ਦਿਨ ਪਰ ਦਿਨ ਨਿੱਘਰਦੀ ਜਾ ਰਹੀ ਹੈ। ਅੱਜ ਯਕੀਨ ਨਹੀਂ ਹੈਗਾ ਕਿ ਇੱਕ ਜਾਂ ਖੂੰਜੇ ਵਿੱਚ ਪੰਜਾਬ ਦੇ ਦੂਜੇ ਖੂੰਜੇ ਵਿੱਚ ਸ਼ਾਮ ਨੂੰ ਕੀ ਵਾਪਰਨਾ ਹੈਗਾ ਹੈ। ਸੋ ਇਹ ਸਰਕਾਰ ਨੇ ਜਿੱਥੇ ਹਰ ਫਰੰਟ ਉੱਤੇ ਲੋਕਾਂ ਨਾਲ ਧੋਖਾ ਕੀਤਾ ਹੈਗਾ, ਝੂਠਾ ਸਿਹਤ ਮਾਡਲ, ਝੂਠਾ ਵਿੱਦਿਆ ਮਾਡਲ, ਝੂਠਾ ਨਿਆਂ ਮਾਡਲ ਤੇ ਝੂਠੇ ਦੇ ਜਿਹੜੇ ਮਾਡਲ ਵੇਚ ਕੇ, ਦਿੱਲੀ ਦਾ ਮਾਡਲ ਵੇਚ ਕੇ ਪੰਜਾਬ ਲੁੱਟਿਆ ਤੇ ਲੁੱਟਿਆ ਜਾ ਰਿਹਾ ਹੈਗਾ ਹੈ। ਪੰਜਾਬ ਦਾ ਮਾਡਲ ਵੇਚ ਕੇ ਗੁਜਰਾਤ ਲੁੱਟਣ ਚੱਲ ਗਏ ਤੇ ਹੋਰ ਸੂਬਿਆਂ ਜਾ ਰਹੇ ਹੈ। ਅਜੇ ਮੈਂ ਸਵੇਰੇ ਹੀ ਭਗਵੰਤ ਮਾਨ ਦੀ ਸਪੀਚ ਸੁਣ ਰਿਹਾ ਸੀਗਾ, ਉੱਥੇ ਗੁਜਰਾਤ ਕੱਲ੍ਹ ਬੋਲ ਕੇ ਆਇਆ ਕਿ ਅਸੀਂ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਵੀਹ ਵੀਹ ਹਜ਼ਾਰ ਰੁਪਇਆ ਕਿੱਲੇ ਦਾ ਮੁਆਵਜ਼ਾ ਵੰਡ ਕੇ ਆਏ ਹਾਂ, ਅਸੀਂ ਦੇ ਕੇ ਆਏ ਹੈਗੇ। ਸੋ ਨਿਰਾ ਝੂਠ, ਅਖਬਾਰੀ ਸਰਕਾਰ, ਇਸ਼ਤਿਹਾਰੀ ਸਰਕਾਰ, ਮੀਡੀਆ ਨੂੰ ਕਾਬੂ ਕਰਕੇ ਆਪਣੇ ਹੱਕ ਵਿੱਚ ਪ੍ਰਚਾਰ ਕਰਨ ਨੂੰ ਮਜਬੂਰ ਕਰਨ ਵਾਸਤੇ ਜੋ ਕੰਮ ਕਰਦੀ ਹੈਗੀ ਹੈ, ਔਰ ਜਿਹੜਾ ਮੀਡੀਆ ਕਰਮੀ ਇਹਨਾਂ ਦੀ ਗੱਲ ਨਹੀਂ ਮੰਨਦਾ ਉਹਨਾਂ ਦੇ ਕੇਸ ਪਾ ਕੇ ਅਦਾਲਤਾਂ ਤੱਕ ਤੱਕ ਖਿੱਚਣ ਵਾਸਤੇ ਪੁਲਿਸ ਕੇਸ ਬਣਾ ਕੇ ਉਹਨਾਂ ਨੂੰ ਪਰੇਸ਼ਾਨ ਕਰਦੀ ਹੈਗੀ ਹੈ ਇਹ ਸਰਕਾਰ। ਔਰ ਤੁਸੀਂ ਜਾਣਦੇ ਹੋ ਜੋ ਤੁਸੀਂ ਆਪਣੇ ਜੋ ਪੁਰਾਣੇ ਐਮਐਲਏ ਸਾਹਿਬ ਹੈਗੇ ਹੈ ਸਾਡੇ ਵਿਚਕਾਰ ਲਾਲ ਸਿੰਘ ਮਾਨਸ਼ਾਹੀਆ, ਉਹਨਾਂ ਦਾ ਵੀ ਰਾਜ ਦੇਖਿਆ ਹੈਗਾ, ਉਹਨਾਂ ਦਾ ਵੀ ਕੰਮਕਾਰ ਦੇਖਿਆ ਹੈਗਾ ਤੇ ਨਵੇਂ ਐਮਐਲਏ ਦਾ ਕੰਮਕਾਰ ਵੀ ਦੇਖਿਆ ਕਿ ਕਿਵੇਂ ਮਿਨਿਸਟਰ ਬਣਦੇ ਸਾਰ ਹੀ ਬੇਈਮਾਨੀ ਦੇ ਕਰਪਸ਼ਨ ਦੇ ਕੇਸ ਵਿੱਚ ਫਸਾ ਦਿੱਤਾ ਗਿਆ, ਫਸਾ ਫਸਿਆ ਹੈਗਾ ਹੈ। ਉਸ ਤੋਂ ਬਾਅਦ ਕਿਵੇਂ ਧੌਣ ਉੱਚੀ ਕਰਕੇ ਮਾਨਸਾ ਦੀ ਗਲੀਆਂ 'ਚ ਘੁੰਮਦਾ ਰਿਹਾ ਹੈਗਾ, ਉਹਦਾ ਬਾਲ ਵਿੰਗਾ ਤੱਕ ਨਹੀਂ ਹੋਇਆ ਤੇ ਮੁੜ ਕੇ ਪਾਰਟੀ ਵਿੱਚ ਸਥਾਪਿਤ ਹੋ ਗਿਆ ਹੈਗਾ। ਤੇ ਦੂਜੇ ਪਾਸੇ ਮਾਨਸਾ ਤੋਂ ਹੀ ਸਾਡੇ ਬਹੁਤ ਹੀ ਨੌਜਵਾਨ ਆਗੂ, ਸਾਡੇ ਹਰਦਿਲ ਅਜ਼ੀਜ਼ ਇੱਕ ਆਰਟੀਆਈ ਐਕਟਿਵਿਸਟ ਮਾਨਿਕ ਗੋਇਲ, ਜਿਨ੍ਹਾਂ ਦੇ ਚਾਚਾ ਜੀ ਦੇ ਦੁਕਾਨ ਤੇ ਗੋਲੀ ਚਲਾਈ ਗਈ। ਮੈਂ ਨਹੀਂ ਕਹਿੰਦਾ ਕਿ ਇਸ ਦਾ ਕੋਈ ਮਕਸਦ ਉਹਨਾਂ ਨੂੰ ਨਿਸ਼ਾਨਾ ਸੀਗਾ, ਪਰ ਮੈਂ ਸਮਝਦਾ ਕਿ ਜਦੋਂ ਇਸ ਕੇਸ ਦੀ ਤਫਤੀਸ਼ ਹੋਵੇ ਤਾਂ ਮਾਨਿਕ ਗੋਇਲ ਹੋਰਾਂ ਨੇ ਜੋ ਪਿਛਲੇ ਚਾਰ ਸਾਲ ਤੋਂ ਇੱਕ ਵਿਰੋਧੀ ਧਿਰ ਦਾ ਰੋਲ ਨਿਭਾਇਆ, ਇਸ ਸਰਕਾਰ ਨੂੰ ਵੱਖ-ਵੱਖ ਫਰੰਟਾਂ ਤੇ ਨੰਗਿਆ ਕੀਤਾ, ਇਹਦੀਆਂ ਲੁੱਟਾਂ ਜ਼ਾਹਰ ਕੀਤੀਆਂ, ਜੋ ਪੰਜਾਬ ਨੂੰ ਲੁੱਟਣ ਦੇ ਤਰੀਕੇ ਸੀਗੇ, ਚਾਹੇ ਜਹਾਜ਼ ਵਰਤ ਰਹੇ ਸੀ ਕੇਜਰੀਵਾਲ ਨੇ, ਚਾਹੇ ਮਾਸਟਰਾਂ ਦੀਆਂ ਇਕੱਠ ਕਰਕੇ ਉਹ ਬੱਸਾਂ ਵਰਤਣੀਆਂ ਸੀਗੀਆਂ, ਚਾਹੇ ਚਾਹੇ ਉਹ ਬੱਸਾਂ ਖਟਕੜ ਕਲਾਂ ਲਿਜਾਣੀਆਂ ਸੀ, ਅੰਮ੍ਰਿਤਸਰ ਲਿਜਾਣੀਆਂ ਸੀ, ਆਰਟੀਆਈ ਦੀ ਵਰਤੋਂ ਕਰਕੇ ਜਿਸ ਤਰ੍ਹਾਂ ਸਰਕਾਰ ਨੂੰ ਨੰਗਾ ਕੀਤਾ ਹੈਗਾ ਹੈ, ਉਹ ਸਰਕਾਰ ਨੂੰ ਬਹੁਤ ਨਮੋਸ਼ੀ ਝੱਲਣੀ ਪਈ ਹੈ। ਇੱਕ ਪੂਰੀ ਸੂਰੀ ਵਿਰੋਧੀ ਧਿਰ ਦਾ ਰੋਲ ਮਾਨਿਕ ਗੋਇਲ ਹੋਰਾਂ ਨੇ ਮਾਨਿਕ ਗੋਇਲ ਹੋਰਾਂ ਨਿਭਾਇਆ ਹੈਗਾ ਹੈ। ਇਸ ਕਰਕੇ ਮਾਨਿਕ ਗੋਇਲ ਹੋਰੀ ਵੀ ਇਸ ਪ੍ਰਸ਼ਾਸਨ ਦੀਆਂ, ਇਸ ਸਰਕਾਰ ਦੀਆਂ ਅੱਖਾਂ 'ਚ ਰੜਕਦੇ ਆ ਰਹੇ ਹੈਗੇ ਹੈ। ਮੈਂ ਨਹੀਂ ਕਹਿੰਦਾ ਕਿ ਇਹ ਨਿਸ਼ਾਨਾ ਉਹਨਾਂ ਤੇ ਬਣਾਇਆ ਗਿਆ ਸੀ, ਪਰ ਘੱਟੋ ਘੱਟ ਜਦੋਂ ਇਸ ਕੇਸ ਦੀ ਤਹਿਕੀਕਾਤ ਹੋਵੇ ਤਾਂ ਉਹ ਪੱਖ ਵੀ ਧਿਆਨ ਵਿੱਚ ਰੱਖਿਆ ਜਾਵੇ। ਉਹ ਜਿਹੜਾ ਮਾਨਿਕ ਗੋਇਲ ਦਾ ਜੋ ਸਿਆਸੀ ਸਰਗਰਮੀ ਹੈਗੀ ਹੈ, ਆਰਟੀਆਈ ਸਰਗਰਮੀ ਹੈ, ਜੋ ਪੰਜਾਬ ਦੇ ਲੋਕਾਂ ਦੇ ਹੱਕ 'ਚ ਹੈ, ਮਾਨਸਾ ਦੇ ਲੋਕਾਂ ਦੇ ਹੱਕ ਹੱਕ ਵਿੱਚ ਹੈਗੀ ਹੈ, ਪੰਜਾਬ ਰਾਜ ਦੇ ਹੱਕ ਵਿੱਚ ਹੈਗੀ ਹੈ, ਉਹ ਪੱਖ ਵੀ ਧਿਆਨ 'ਚ ਰੱਖਿਆ ਜਾਵੇ। ਸੋ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਹੈਗਾ ਕਿ ਤੁਸੀਂ ਇਕਜੁੱਟਤਾ ਦਿਖਾ ਕੇ ਅਗਲੇ ਹੀ ਦਿਨ ਲਾਮ ਲਾਮ ਸਾਰ ਬੰਦ ਕਰਕੇ ਮਾਨਸਾ ਨੂੰ ਜੋ ਸਰਕਾਰ ਨੂੰ ਸੁਣਾਉਣੀ ਕੀਤੀ ਹੈ, ਜੋ ਤਾੜਨਾ ਕੀਤੀ ਹੈ, ਉਹਦਾ ਨਤੀਜਾ ਹੈਗਾ ਕਿ ਇਹਨਾਂ ਨੂੰ ਆਨਨ ਫਾਨਨ ਇੱਧਰ ਉੱਧਰੋਂ ਬੰਦੇ ਇਕੱਠੇ ਕਰਕੇ ਆਪਣੇ ਕੇਸ ਨੂੰ ਕਾਮਯਾਬੀ ਦਿਖਾਣੀ ਪਈ ਹੈਗੀ ਹੈ। ਪਰ ਜਿਵੇਂ ਸਹੀ ਖਦਸ਼ੇ ਜ਼ਾਹਰ ਕੀਤਾ ਗਿਆ ਹੈਗਾ ਕਿ ਉਹ ਬੰਦੇ ਕੌਣ ਸੀਗੇ, ਉਹਦਾ ਮਕਸਦ ਕੀ ਸੀਗਾ, ਜਦ ਤੱਕ ਇਹ ਗੱਲਾਂ ਸਾਫ਼ ਨਹੀਂ ਹੁੰਦੀਆਂ ਔਰ ਅੱਗੇ ਵਾਸਤੇ ਇਹ ਗੱਲਾਂ ਨਾ ਵਾਪਰਨ ਦਾ ਯਕੀਨ ਨਹੀਂ ਦਵਾਇਆ ਜਾਂਦਾ। ਸੋ ਸਾਨੂੰ ਪੰਜਾਬ ਪੁਲਿਸ ਦੇ ਉੱਤੇ ਬਿਲਕੁਲ ਯਕੀਨ ਨਹੀਂ ਹੈਗੀ ਹੈ। ਜੋ ਪੰਜਾਬ ਦਾ ਪੁਲਿਸ ਤੰਤਰ ਹੈ, ਜੋ ਇਹਨਾਂ ਦਾ ਇਨਵੈਸਟੀਗੇਸ਼ਨ, ਜੋ ਇਹਨਾਂ ਦਾ ਜਿਹੜਾ ਤੰਤਰ ਹੈਗਾ, ਉਹਦੇ ਉੱਤੇ ਕੋਈ ਯਕੀਨ ਨਹੀਂ ਹੈਗਾ ਹੈ। ਅਸੀਂ ਸਮਝਦੇ ਹਾਂ ਕਿ ਇਹ ਇਨਕੁਆਰੀ ਇੱਕ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਇਸ ਘਟਨਾ ਬਾਰੇ ਵੀ ਤੇ ਹੋਰ ਵੀ ਜੋ ਘਟਨਾਵਾਂ ਪਿਛਲੇ ਕੁਝ ਸਾਲਾਂ 'ਚ ਜਾਂ ਕੁਝ ਦਿਨਾਂ 'ਚ ਖਾਸ ਤੌਰ ਤੇ ਹੋਈਆਂ, ਉਹਨਾਂ ਦੀ ਇਨਕੁਆਇਰੀ ਹਾਈ ਕੋਰਟ ਦੇ ਸਿਟਿੰਗ ਜਸਟਿਸ ਤੋਂ ਕਰਾਈ ਜਾਵੇ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਇਹਨਾਂ ਕਾਤਲਾਨਾ ਹਮਲਿਆਂ ਦੇ ਜੋ ਪਿੱਛੇ ਮਨਸ਼ਾ ਕੰਮ ਕਰਦੀ ਹੈ, ਜੋ ਗੈਂਗਸਟਰਿਜ਼ਮ ਕੰਮ ਕਰਦਾ ਹੈਗਾ, ਜਿਹਨਾਂ ਨਸ਼ੇ ਵੀ, ਬਿਲਕੁਲ ਠੀਕ ਕਿਹਾ ਤੁਸੀਂ, ਉਹਨਾਂ ਨਸ਼ੇ ਵੀ ਜੁੜੇ ਹੋਏ ਹੈਗੇ ਆ। ਇਹ ਸਾਰਾ ਜੋ ਪੰਜਾਬ ਦੀ ਬਰਬਾਦੀ ਦਾ ਲਖਾਇਕ ਹੈਗਾ ਹੈ, ਜੋ ਪੰਜਾਬ ਨੂੰ ਬਰਬਾਦੀ ਵੱਲ ਸਰਕਾਰ ਲਿਜਾ ਰਹੀ ਹੈਗੀ ਹੈ, ਉਸ ਦੇ ਖਿਲਾਫ ਤੁਸੀਂ ਜੋ ਮਿਸਾਲ ਪੈਦਾ ਕੀਤੀ ਹੈ, ਅਸੀਂ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚੋਂ ਅਸੀਂ ਬੈਠ ਕੇ ਅਸੀਂ ਅਸੀਂ ਜਿੱਥੇ ਵੀ ਕਿਤੇ ਘਟਨਾ ਹੋਊਗੀ, ਅਸੀਂ ਆਪਣੇ ਆਪਣੇ ਲੈਵਲ ਤੇ ਵੀ ਇਸ ਦੇ ਆਵਾਜ਼, ਬੁਲੰਦ ਆਵਾਜ਼ ਵਿੱਚ ਅਸੀਂ ਰੋਸ ਪ੍ਰਗਟ ਕਰਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਪੰਜਾਬ ਵਿੱਚ ਜਿੱਥੇ ਇੱਕ ਪਾਸੇ ਗੈਂਗਸਟਰ ਤੇ ਕਾਬੂ ਪਾਇਆ ਜਾਵੇ। ਤੁਸੀਂ ਸੋਚ ਕੇ ਦੇਖੋ ਕਿ ਜਿਹੜੀ ਸਰਕਾਰ ਇੱਕ ਗੈਂਗਸਟਰ ਦੀਆਂ, ਜਿਹੜਾ ਦੁਨੀਆ ਭਰ 'ਚ ਬਦਮਾਸ਼ ਮੰਨਿਆ ਜਾਂਦਾ, ਉਹਦੀਆਂ ਜੇਲ੍ਹ ਇੰਟਰਵਿਊ ਕਰਾ ਸਕਦੀ ਹੈ, ਜੇ ਸਰਕਾਰ ਦੇ ਪੁਲਿਸ ਅਫਸਰ ਔਰ ਹਾਈ ਕੋਰਟ ਨੂੰ ਤਾੜ ਪੈਣ ਤੋਂ ਬਾਅਦ ਇਹ ਗੱਲ ਜ਼ਾਹਰ ਹੁੰਦੀ ਹੈ, ਡੇਢ ਸਾਲ ਉਹ ਗੱਲ ਦੱਬ ਕੇ ਰੱਖਦੀ ਹੈਗੀ ਹੈ ਇਹ ਸਰਕਾਰ, ਤਾਂ ਇਹ ਸਰਕਾਰ ਕਿੰਨੀ ਕਿੰਨੀ ਗੈਰ ਜ਼ਿੰਮੇਵਾਰ, ਕਿੰਨੀ ਝੂਠੀ ਔਰ ਕਿੰਨੀ ਲੋਕਾਂ ਦੇ ਵਿਰੋਧੀ ਹੈਗੀ ਹੈ ਔਰ ਗੈਂਗਸਟਰਾਂ ਦੇ ਕਿੰਨੀ ਹੱਕ ਵਿੱਚ ਹੈਗੀ ਹੈ, ਤੁਸੀਂ ਭਲੀ ਭਾਂਤ ਅੰਦਾਜ਼ਾ ਲਾ ਸਕਦੇ ਹੈਗੇ ਹੈ। ਸੋ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਪੰਜਾਬ ਦੇ ਸਿਆਸੀ ਖੇਤਰ ਵਿੱਚ, ਪਿੰਡ ਵਿੱਚ ਵੀ ਤੇ ਲੋਕ ਸਭਾ ਵਿੱਚ ਵੀ ਜੋ ਪੰਜਾਬ ਦੀ ਅਮਨ ਕਾਨੂੰਨ ਦੀ ਹਾਲਤ ਹੈ, ਜੋ ਪੰਜਾਬ ਵਿੱਚ ਗੈਂਗਸਟਰ ਦੀ ਹਾਲਤ ਹੈ, ਜੋ ਝੂਠੇ ਪੁਲਿਸ ਮੁਕਾਬਲਿਆਂ ਵੱਲੋਂ ਸਰਕਾਰ ਲਗਾਤਾਰ ਵਧਦੀ ਜਾ ਰਹੀ ਹੈਗੀ ਹੈ, ਜੋ ਸਰਕਾਰ ਲੋਕਾਂ ਨਾਲ ਹਰ ਪੱਖੋਂ, ਚਾਹੇ ਉਹ ਲੈਂਡ ਪੂਲਿੰਗ ਹੋਵੇ, ਚਾਹੇ ਉਹ ਸ਼ਾਮਲਾਟ ਜ਼ਮੀਨਾਂ ਹੜੱਪਣ ਦਾ ਮਾਮਲਾ ਹੋਵੇ, ਚਾਹੇ ਉਹ ਸਰਕਾਰੀ ਸੰਪਤੀਆਂ ਵੇਚਣ ਦਾ ਮਾਮਲਾ ਹੋਵੇ, ਜਿੱਥੇ ਜਿੱਥੇ ਪੰਜਾਬ ਨੂੰ ਲੁੱਟਣ ਜਾ ਰਹੀ ਹੈ, ਪੰਜਾਬ ਦੇ ਪੈਸੇ ਖੋਹ ਕੇ, ਧਨ ਦੌਲਤ ਖੋਹ ਕੇ, ਸਰੋਤ ਖੋਹ ਕੇ, ਸਾਧਨ ਖੋਹ ਕੇ ਦਿੱਲੀ ਦੇ ਜੇਬਾਂ ਭਰੀਆਂ ਜਾ ਰਹੀਆਂ ਨੇ, ਸਭ ਦਾ ਡਟ ਕੇ ਵਿਰੋਧ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much.
S S P Mansa ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਨੂੰ ਸਸਪੈਂਡ ਕਰੋ, ਸਸਪੈਂਡ ਕਰੋ, ਸਸਪੈਂਡ ਕਰੋ। ਜੈ ਕਰੋ ਵੀਰ ਬਜਰੰਗੇ,
ਅੱਗ ਲੱਗ ਗਈ ਉਦੋਂ ਹੋਣਗੇ। ਮੈਂ ਕਿਹਾ ਗੰਨੇ ਵਾਲੇ ਕੋਲ ਡੱਬੀ ਐ, ਉਹ ਖਾਲੀ ਮਾਰੀ ਜਾਂਦਾ ਸੀ। ਪੈਟਰੋਲ ਪਾਇਆ ਹੋਇਆ ਥੱਲੇ, ਪੈਟਰੋਲ ਨਹੀਂ, ਸ਼ਰਾਬ ਹੈ, ਸ਼ਰਾਬ ਹੈ ਵੀਰੇ। ਬਾਈ ਮਾੜਾ ਕੈਮਰਾ ਪਿੱਛੇ ਕਰਕੇ ਜ਼ੂਮ ਚੱਕ ਲੈ ਯਾਰ। ਹੈਗੀ ਆ ਡੱਬੀ ਹੁਣ ਕਿਸੇ ਕੋਲੇ? ਡੱਬੀ ਹੈਗੀ ਆ ਕਿਸੇ ਕੋਲੇ?
ਪੰਜਾਬ ਸਰਕਾਰ ਮੁਰਦਾਬਾਦ।
ਆ ਲੈ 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 ਲੈ, ਲਿਆਂਦੀ ਲਿਆਂਦੀ, ਲਾਇਓ ਮਾੜਾ ਛੇਤੀ ਜੀ, ਛੇਤੀ ਛੇਤੀ ਛੇਤੀ। ਨਿਕਲ ਮਾੜਾ ਪਿੱਛੇ ਨੂੰ ਹੋ ਜਾ ਯਾਰ। ਬਸ ਤਿੰਨ ਗਿਣਤੀ ਲਾਇਓ ਜੀ। ਉਹ ਐਮਐਲਏ ਰਹਿ ਗਿਆ, ਕਹਿੰਦਾ ਉਹਦਾ ਮੈਂ ਪਿੱਛੇ ਰਹਿ ਜਾਣਾ।
ਉਹ ਆ ਗਈ, ਆ ਗਈ, ਆ ਗਈ, ਆ ਗਈ। ਲਾਓ ਜੀ, ਲਾਓ, ਲਾਓ, ਲਾਓ। ਬਸ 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 ਬਸ।
ਉਹ ਦੇਖ ਲੈ ਲੈ।
ਖੜ ਜਾ ਰਾਣੇ, ਖੜ ਜਾ। ਕੱਪੜੇ ਤੇ ਲਾ ਦਿਓ, ਕੱਪੜੇ ਤੇ।
ਥੱਲੇ ਲਾ ਦੇਣਾ।
ਥੱਲੇ ਗਿੱਟਿਆਂ ਤੋਂ ਲਾਓ।
ਤੁਸੀਂ ਵੱਧ ਲਾਉਂਗੇ, ਵੱਧ ਲਾਉਂਗੇ।
ਪੰਜਾਬ ਸਰਕਾਰ
ਹੁਣ ਪਿੱਛੇ ਹੋ ਜਾਣਾ।
ਮੁੱਖ ਮੰਤਰੀ ਪੰਜਾਬ ਹਾਏ ਹਾਏ, ਐਸਐਸਪੀ ਮਾਨਸਾ ਮੁਰਦਾਬਾਦ।
ਭਈਆ ਪੱਗ ਵਾਲਾ ਬਾਈ ਪਿੱਛੇ ਹੋਈ ਯਾਰ, ਆਪਣੇ ਕਿਸਾਨ।
ਮੁੱਖ ਮੰਤਰੀ ਵਾਸਤੇ ਦਾਰੂ ਗੰਦਗੀ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਮਾਨਸਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨਸਾ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਥੋੜਾ ਜਿਹਾ ਖੁੱਲੇ ਹੋ ਜੋ, ਕਰ ਲਈਏ ਕੁਝ ਕਹਿ ਆ ਜਾਣ ਸਾਰੇ।
ਗਾਂਧੀ ਜੀ ਕਿੱਧਰ ਭੱਜ ਗਏ ਹੁਣ?
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।